ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਤੁਹਾਡਾ ਆਪਣਾ ਮਹਿੰਦਰ ਸਿੰਘ ਕਚੂਰਾ। ਸੋ ਸਾਥੀਓ, ਕੱਲ ਰਾਤ ਦੀ ਇੱਕ ਅਲੱਗ-ਅਲੱਗ ਗਰੁੱਪਾਂ ਦੇ ਵਿੱਚ, ਅਲੱਗ-ਅਲੱਗ ਫੇਸ ਅਕਾਊਂਟ ਦੇ ਉੱਪਰ ਇੱਕ ਆਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਮੇਰੀ ਆਵਾਜ਼ ਕਹਿ ਕੇ ਉਹਨੂੰ ਵਰਤੇ ਜਾ ਰਿਹਾ ਵੀ ਮਹਿੰਦਰ ਸਿੰਘ ਕਚੂਰੇ ਦੀ ਆਵਾਜ਼ ਹੈ। ਪਰ ਮੈਂ ਤੁਹਾਨੂੰ ਸਪਸ਼ਟੀਕਰਨ ਚਾਹੁੰ- ਦੇਣਾ ਚਾਹੁੰਦਾ ਕਿ ਇਹ ਮੇਰੀ ਆਵਾਜ਼ ਨਹੀਂ ਹੈ। ਮੇਰੀ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਲੱਗ-ਅਲੱਗ ਕਈ ਤਰ੍ਹਾਂ ਦੇ ਐਪਲੀਕੇਸ਼ਨ ਆਈਆਂ ਹੋਈਆਂ ਹੈ, ਜਿਹਦੇ 'ਚ ਅਸੀਂ ਕਿਸੇ ਦੀ ਆਵਾਜ਼ ਵੀ ਭਰ ਕੇ ਤੇ ਕਿਸੇ ਦੀ ਆਵਾਜ਼ ਵੀ ਕੱਢੀ ਜਾ ਸਕਦੀ ਹੈ। ਸੋ ਸਾਥੀਓ, ਆਉਣ ਵਾਲੇ ਸਮੇਂ 'ਚ ਵੀ ਇਦਾਂ ਦੀਆਂ ਆਡੀਓ, ਵੀਡੀਓ, ਫੋਟੋਜ਼ ਕੀਤੀਆਂ ਜਾ ਸਕਦੀਆਂ। ਜਿਹੜੇ ਬੰਦੇ ਨੇ ਇਹ ਆਡੀਓ ਵੀਡੀਓ ਪਾਈ ਹੈ, ਉਹ ਬੰਦਾ ਮੋਬਾਈਲ ਰਿਪੇਅਰ ਦਾ ਕੰਮ ਕਰਦਾ ਹੈ, ਰਾਜਪਾਲ ਸਿੰਘ। ਉਹ ਹਾਰਡਵੇਅਰ ਵੀ ਜਾਣਦਾ, ਸੌਫਟਵੇਅਰ ਵੀ ਜਾਣਦਾ। ਅਲੱਗ-ਅਲੱਗ ਲੀਡਰਾਂ ਦੀ ਕਈ ਆਪਾਂ ਫੇਸਬੁੱਕ ਤੇ ਵੀ ਦੇਖਦੇ ਹਾਂ ਕਿ ਆਡੀਓ ਚੱਲਦੀਆਂ ਹੁੰਦੀਆਂ, ਉਹਨਾਂ ਦੀ ਆਵਾਜ਼ ਕੱਢ ਕੇ। ਸੋ ਸਾਥੀਓ, ਬਿਲਕੁਲ ਇਹ ਆਵਾਜ਼ ਜਿਹੜੀ ਫੇਕ ਹੈ, ਬਿਲਕੁਲ ਸੌਫਟਵੇਅਰ ਨਾਲ ਤਿਆਰ ਕੀਤੀ ਗਈ ਹੈ। ਮੇਰੀ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਇਹਨਾਂ ਦੇ ਉੱਪਰ ਯਕੀਨ ਨਾ ਕੀਤਾ ਜਾਵੇ ਤੇ ਅੱਗੇ ਫਾਰਵਰਡ ਨਾ ਕੀਤੀ ਜਾਵੇ। ਮੈਂ ਇਹਦੀ ਛੇਤੀ ਹੀ ਇਹਦੀ ਕੰਪਲੇਂਟ ਕਰਨ ਜਾ ਰਿਹਾ। ਮਾਨਯੋਗ ਐਸਐਸਪੀ ਸਾਹਿਬ ਨੂੰ ਦੀ ਜਾਂਚ ਹੋਵੇਗੀ, ਇਹਨੇ ਕਿਵੇਂ ਬਣਾਈ ਹੈ ਤੇ ਕੀ ਕੀ ਕੀਤਾ ਹੈ। ਸੋ ਸਾਥੀਓ, ਧੰਨਵਾਦ। ਇਹਦੇ ਉੱਪਰ ਯਕੀਨ ਨਾ ਕਰਿਓ, ਆਉਣ ਵਾਲੇ ਸਮੇਂ 'ਚ ਵੀ ਇਹ ਬਹੁਤ ਕੁਝ ਕਰ ਸਕਦਾ ਹੈ। ਮੇਰੇ ਨਾਲ ਬਹਿਸ ਹੋਈ ਹੈ ਇਹਦੀ, ਇਹ ਕਹਿੰਦਾ ਹੈ ਵੀ ਮੈਂ ਤੈਨੂੰ ਪੋਲੀਟੀਕਲ ਬਰਬਾਦ ਕਰਾਂਗਾ।